ਕੁਝ ਬੰਦਿਆਂ ਨੂੰ ਇਹ ਇਤਰਾਜ਼ ਹੋਇਆ ਜੀ, ਐਦਾਂ ਕਿਉਂ ਹੋ ਗਿਆ? ਉਹ ਇਸ ਤਰ੍ਹਾਂ ਹੁੰਦਾ, ਮੈਨੂੰ ਲੱਗਦਾ ਕਿ ਕਈ ਵਾਰ ਤੁਹਾਡੇ ਪਿੰਡ 'ਚ ਨਾ ਕੋਈ ਵੱਡੀ ਚੀਜ਼ ਬੰਦਾ ਲੈ ਆਵੇ, ਕੋਈ ਵੱਡੀ ਤਰੱਕੀ ਕਰ ਲਈ, ਉਹ ਕਹਿੰਦਾ ਲੈ ਐਦਾਂ ਕਿਵੇਂ ਕਰ ਲਈ ਇਹਨੇ? ਦੂਜੀ ਸਟੇਟ ਆ ਕੇ ਆਪਣਾ ਕਲਚਰ ਤੁਹਾਡੀ ਭਾਸ਼ਾ 'ਚ ਤੁਹਾਨੂੰ ਵੇਚ ਰਹੀ ਹੈ, ਉਦੋਂ ਤੁਸੀਂ ਸਿਨੇਮੇ ਹਾਊਸ ਫੁੱਲ ਕਰ ਦਿੰਦੇ ਹੋ। ਕੁਆਲਿਟੀ ਵਾਈਜ਼ ਸਾਡਾ ਸਿਨੇਮਾ ਵੱਡਾ ਹੋਇਆ। ਸਾਡੇ ਕੋਲੇ Akaal ਬਹੁਤ ਵੱਡੀ ਫਿਲਮ ਜਿਹੜੀ ਰਿਲੀਜ਼ ਹੋਈ ਹੈ, ਕੋਲੇ 1 ਮਈ ਨੂੰ ਫਿਲਮ ਆ ਰਹੀ ਹੈ ਗੁਰੂ ਨਾਨਕ ਜਹਾਜ਼, ਉਹ ਵੀ ਹਿਸਟੋਰੀਕਲ ਫਿਲਮ ਹੈ, ਬਹੁਤ ਵੱਡੀ ਫਿਲਮ ਹੈ। Akaal ਫਿਲਮ ਬੇਸ਼ੱਕ ਕੋਈ ਹਿਸਟਰੀ ਦੀ ਫਿਲਮ ਨਹੀਂ ਸੀ, ਕੋਈ ਫਿਕਸ਼ਨ ਫਿਲਮ ਸੀ, ਇੱਕ ਕਹਾਣੀ ਇੱਕ ਰਾਈਟਰ ਨੇ ਲਿਖ ਕੇ ਬਣਾਈ, ਪਰ ਮੈਂ ਸਮਝਦਾ ਉਹ ਸਾਡੇ ਲਈ ਕਿੱਡੀ ਵੱਡੀ ਗੱਲ ਸੀਗੀ। ਇਹ ਸੋਚ ਕੇ ਜਾਓ ਕਿ ਮੈਂ ਸਿਨੇਮਾ ਦੇਖਣ ਜਾ ਰਿਹਾ, ਇਹ ਸੋਚ ਕੇ ਜਾਓ ਮੈਂ ਫਿਲਮ ਦੇਖਣ ਜਾ ਰਿਹਾ, ਇਹ ਸੋਚ ਕੇ ਨਾ ਜਾਓ ਵੀ ਪਤਾ ਨਹੀਂ ਮੈਂ ਕੀ ਅਲੋਕਾਰ ਚੀਜ਼ ਦੇਖਣ ਜਾ ਰਿਹਾ ਨਾ।
Babushahi ਦੇਖ ਰਹੇ ਹੋ ਤੁਸੀਂ। ਚੰਡੀਗੜ੍ਹ ਯੂਨੀਵਰਸਿਟੀ ਵਿਖੇ ਫਿਲਮ ਫੈਸਟੀਵਲ ਦਾ ਆਗਾਜ਼ ਹੋਇਆ, ਜਿੱਥੇ ਪੰਜਾਬੀ ਫਿਲਮ ਇੰਡਸਟਰੀ ਦੇ ਅਤੇ ਬਾਲੀਵੁੱਡ ਦੇ ਜਿਹੜੇ ਜਾਣੇ ਮਾਣੇ ਜਿਹੜੇ ਚਿਹਰੇ ਨੇ, ਵੱਡੇ ਚਿਹਰੇ ਨੇ, ਉਹ ਸ਼ਾਮਲ ਹੋਏ ਨੇ। ਗੱਲਬਾਤ ਕਰਾਂਗੇ, Malkeet Rauni ਸਾਡੇ ਨਾਲ ਮੌਜੂਦ ਨੇ। ਰੌਣੀ ਸਾਹਿਬ, ਕਿਵੇਂ ਦਾ ਸੁਮੇਲ ਜਿਹੜਾ ਦੇਖ ਰਹੇ ਹੋ ਤੁਸੀਂ ਇੱਥੇ? ਬਾਲੀਵੁੱਡ ਦੇ ਵੀ ਕਾਫੀ ਉੱਘੇ ਚਿਹਰੇ ਆਏ ਨੇ, ਜਿਵੇਂ ਤੁਸੀਂ ਹੋ ਗਏ, ਪੰਜਾਬੀ ਇੰਡਸਟਰੀ ਦੇ ਵੀ ਕਾਫੀ ਐਕਟਰਸ ਆਏ ਨੇ। ਸੋ ਕਿਵੇਂ ਦੇਖਦੇ ਹੋ ਇਸ ਪਲੇਟਫਾਰਮ?
ਮੈਂ ਸਮਝਦਾ ਜੀ ਇਹ ਵੱਡਾ ਇੱਕ ਮੌਕਾ ਮੇਲ ਹੈ ਜਿਹੜਾ ਚੰਡੀਗੜ੍ਹ ਫਿਲਮ ਐਂਡ ਮਿਊਜ਼ਿਕ ਫੈਸਟੀਵਲ ਦੇ ਰਾਹੀਂ ਸਾਨੂੰ ਮਿਲ ਰਿਹਾ, ਜਿਹਦੇ ਵਿੱਚ ਬਾਲੀਵੁੱਡ ਦੇ ਆਰਟਿਸਟ ਵੀ ਆ ਕੇ ਬਹਿੰਦੇ ਨੇ, ਸਾਡੇ ਇੱਥੋਂ ਦੇ ਲੋਕਲ ਟਰਾਈ ਸਿਟੀ ਦੇ ਆਰਟਿਸਟ ਵੀ ਹੁੰਦੇ ਨੇ। ਸੋ ਇੱਕ ਚੰਗਾ ਮੌਕਾ ਮੇਲ ਹੈ ਜੀ। ਇਹੋ ਜਿਹੇ ਮੌਕਾ ਮੇਲ ਬਣਦੇ ਰਹਿਣੇ ਚਾਹੀਦੇ ਨੇ ਤਾਂ ਕਿ ਸਾਡੇ ਜਿਹੜੇ ਨਵੇਂ ਵਿਦਿਆਰਥੀ ਨੇ ਜਾਂ ਨਵੇਂ ਸਾਡੇ ਬੱਚੇ ਇਸ ਲਾਈਨ 'ਚ ਆਉਣਾ ਚਾਹੁੰਦੇ ਨੇ, ਟੈਕਨੀਸ਼ੀਅਨਸ ਬਣਨਾ ਚਾਹੁੰਦੇ ਨੇ, ਸੋ ਉਹਨਾਂ ਨੂੰ ਨਾ ਜਦੋਂ ਰੂਬਰੂ ਹੋਣ ਦਾ ਮੌਕਾ ਮਿਲਦਾ ਕਿ ਸਟੇਜ ਦੇ ਉੱਤੇ ਕੋਈ ਪੈਨਲਿਸਟ ਗੱਲਬਾਤ ਕਰ ਰਿਹਾ ਹੈ, ਕੋਈ ਬੰਦਾ ਆਪਣੀ ਜ਼ਿੰਦਗੀ ਦਾ ਤਜਰਬਾ ਸੁਣਾ ਰਿਹਾ ਕਿ ਮੈਂ ਇਸ ਤਰੀਕੇ ਨਾਲ ਆਇਆ, ਸੋ ਉਹ ਉਸ ਤੋਂ ਅੱਗੇ ਸ਼ੁਰੂ ਕਰ ਸਕਦੇ ਨੇ। ਮੈਨੂੰ ਲੱਗਦਾ ਕਿ ਇੱਕ ਚੰਗਾ ਮੌਕਾ ਮੇਲ ਹੈ ਜੀ ਇਸ ਲਾਈਨ ਦੇ ਵਿੱਚ ਆਉਣ ਦਾ।
ਲਗਾਤਾਰ ਤੁਸੀਂ ਸਾਰੇ ਕੋਸ਼ਿਸ਼ਾਂ ਕਰਦੇ ਰਹਿੰਦੇ ਸੀਗੇ ਵੀ ਪੰਜਾਬੀ ਫਿਲਮ ਇੰਡਸਟਰੀ ਦਾ ਜਿਹੜਾ ਲੈਵਲ ਆ ਉਹ ਵੱਧਦਾ ਜਾਵੇ, ਵੱਡੀਆਂ ਫਿਲਮਾਂ ਬਣ ਰਹੀਆਂ ਸੀ, ਹੁਣ ਵੀ ਬਣੀਆਂ ਨੇ। Akaal ਫਿਲਮ ਦੀ ਚਰਚਾ ਜਿਹੜੀ ਹੈ ਹੁਣ ਹੋ ਰਹੀ, ਅੱਜ ਵੀ ਇੱਥੇ ਜਿਹੜੇ ਵੀ ਆ ਰਹੇ ਨੇ ਗੱਲ ਕਰ ਰਹੇ ਨੇ। ਸੋ ਉਹਦੇ ਬਾਰੇ ਤੁਸੀਂ ਦੱਸੋ ਵੀ ਤੁਸੀਂ ਕੀ ਸੋਚਦੇ ਹੋ, ਕਿਵੇਂ ਸਾਰਾ ਕੁਝ ਹੋਇਆ?
ਸਰ, ਇਹ ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਸਾਡਾ ਸਿਨੇਮਾ ਹੈ ਉਹ ਕੁਆਂਟੀਟੀ ਵਾਈਜ਼ ਵਧਣਾ ਸ਼ੁਰੂ ਹੋਇਆ। ਅਸੀਂ ਕੁਆਂਟੀਟੀ ਬਹੁਤ ਬਣਾਉਣੀ ਸ਼ੁਰੂ ਕੀਤੀ, ਸਾਡੀਆਂ ਹਫ਼ਤੇ ਤਿੰਨ ਤਿੰਨ ਫਿਲਮਾਂ ਰਿਲੀਜ਼ ਹੁੰਦੀਆਂ, ਦੋ ਦੋ ਹੁੰਦੀਆਂ। ਫਿਰ ਉਹ ਤੋਂ ਅਗਲਾ ਸਟੈਪ ਆਉਂਦਾ ਤਰੱਕੀ ਦਾ ਕਿ ਤੁਸੀਂ ਕੁਆਲਿਟੀ ਵਾਈਜ਼ ਆਓ। ਸੋ ਕੁਆਲਿਟੀ ਵਾਈਜ਼ ਸਾਡਾ ਸਿਨੇਮਾ ਵੱਡਾ ਹੋਇਆ। ਸਾਡੇ ਕੋਲੇ Akaal ਬਹੁਤ ਵੱਡੀ ਫਿਲਮ ਜਿਹੜੀ ਰਿਲੀਜ਼ ਹੋਈ ਹੈ। ਇਸੇ ਤਰ੍ਹਾਂ ਸਾਡੇ ਕੋਲੇ 1 ਮਈ ਨੂੰ ਫਿਲਮ ਆ ਰਹੀ ਹੈ ਗੁਰੂ ਨਾਨਕ ਜਹਾਜ਼, ਉਹ ਵੀ ਹਿਸਟੋਰੀਕਲ ਫਿਲਮ ਹੈ, ਬਹੁਤ ਵੱਡੀ ਫਿਲਮ ਹੈ। ਸੋ ਮੈਂ ਸਮਝਦਾ ਕਿ ਸਾਡੇ ਕੋਲੇ ਸਾਊਥ ਸਟੇਟ ਤੋਂ ਫਿਲਮਾਂ ਸਾਡੀਆਂ ਡੱਬ ਹੋ ਕੇ ਸਾਡੀ ਸਟੇਟ 'ਚ ਆਉਂਦੀਆਂ ਸੀਗੀਆਂ। ਉਹ ਬੇਸ਼ੱਕ ਡੱਬ ਹੋ ਕੇ ਆ ਜਾਂਦੀਆਂ, ਸਾਨੂੰ ਭਾਸ਼ਾ ਸਮਝ ਲੱਗ ਜਾਂਦੀ ਹੈ, ਪਰ ਉਹ ਜਿਹੜਾ ਉਹਦੇ ਵਿੱਚ ਦਿਖਾ ਰਹੇ ਨੇ ਉਹ ਕਲਚਰ ਤਾਂ ਉਸ ਸਟੇਟ ਦਾ ਨਾ।
ਸੋ ਆਪਾਂ ਰਿਲੇਟ ਨਹੀਂ ਕਰ ਪਾਉਂਦੇ। ਸੋ ਸਾਡੇ ਕੋਲੇ ਜਿਹੜਾ ਹੁਣ ਇਹ ਸਾਡੀਆਂ ਫਿਲਮ ਹੈ, ਇਹ ਕਲਚਰ ਸਾਡਾ ਹੈ, ਇਹ ਸਾਡੀ ਹਿਸਟਰੀ ਹੈ। Akaal ਫਿਲਮ ਬੇਸ਼ੱਕ ਕੋਈ ਹਿਸਟਰੀ ਦੀ ਫਿਲਮ ਨਹੀਂ ਸੀ, ਕੋਈ ਫਿਕਸ਼ਨ ਫਿਲਮ ਸੀ, ਇੱਕ ਕਹਾਣੀ ਕਰੈਕਟਰ ਨੇ ਲਿਖ ਕੇ ਬਣਾਈ, ਪਰ ਮੈਂ ਸਮਝਦਾ ਉਹ ਸਾਡੇ ਲਈ ਕਿੱਡੀ ਵੱਡੀ ਗੱਲ ਸੀਗੀ। ਉਹ ਜਦੋਂ ਦੂਜੀਆਂ ਭਾਸ਼ਾਵਾਂ ਦੇ ਵਿੱਚ ਰਿਲੀਜ਼ ਹੋ ਕੇ ਪੂਰੀ ਪੈਨ ਇੰਡੀਆ ਲੱਗੀ, ਤਾਂ ਉਹ ਦੂਜੀਆਂ ਸਟੇਟਾਂ ਨੂੰ ਇਹ ਜਾਣਨ ਦਾ ਮੌਕਾ ਮਿਲਿਆ ਕਿ ਪੰਜਾਬੀ ਲੋਕ ਕੌਣ ਨੇ, ਸਰਦਾਰ ਲੋਕ ਕੌਣ ਨੇ, ਉਹਨਾਂ ਦੀ ਹਿਸਟਰੀ ਕਿਹੋ ਜਿਹੀ ਹੁੰਦੀ ਹੈ, ਉਹ ਕਿਹੋ ਜਿਹੇ ਦਿੱਖ ਸੀ ਉਹਨਾਂ ਦੀ, ਕਿਹੋ ਜਿਹੇ ਕੰਮ ਕਰਦੇ ਸੀ, ਕਿਹੋ ਜਿਹੀ ਸੋਚ ਸੀ, ਉਹ ਗਰੀਬ ਗੁਰਬੇ ਲਈ ਕਿਵੇਂ ਖੜ੍ਹਦੇ ਸੀ, ਉਹ ਧੀਆਂ ਭੈਣਾਂ ਦੀ ਰਾਖੀ ਕਿਵੇਂ ਕਰਦੇ ਸੀਗੇ। ਸੋ ਜਦੋਂ ਇਹ ਦਿਖਾਉਣ ਦਾ ਮੌਕਾ ਆਇਆ ਤਾਂ ਬਹੁਤ ਸਾਰੇ ਕੁਛ ਬੰਦਿਆਂ ਨੂੰ, ਬਹੁਤ ਸਾਰੇ ਨਹੀਂ, ਕੁਛ ਬੰਦਿਆਂ ਨੂੰ ਇਹ ਇਤਰਾਜ਼ ਹੋਇਆ ਜੀ ਐਦਾਂ ਕਿਉਂ ਹੋ ਗਿਆ। ਉਹ ਇਸ ਤਰ੍ਹਾਂ ਹੁੰਦਾ, ਮੈਨੂੰ ਲੱਗਦਾ ਕਿ ਕਈ ਵਾਰ ਤੁਹਾਡੇ ਪਿੰਡ 'ਚ ਨਾ ਕੋਈ ਵੱਡੀ ਚੀਜ਼ ਬੰਦਾ ਲੈ ਆਵੇ, ਕੋਈ ਬੜੀ ਤਰੱਕੀ ਕਰ ਲਈ, ਉਹ ਕਹਿੰਦਾ ਲੈ ਐਦਾਂ ਕਿਵੇਂ ਕਰ ਲਈ ਇਹਨੇ। ਸੋ ਮੈਨੂੰ ਇਹੋ ਜਿਹਾ ਮਸਲਾ ਲੱਗਿਆ, ਜਦੋਂ ਦੂਜੀ ਸਟੇਟ ਆ ਕੇ ਆਪਣਾ ਕਲਚਰ ਤੁਹਾਡੀ ਭਾਸ਼ਾ 'ਚ ਤੁਹਾਨੂੰ ਵੇਚ ਰਹੀ ਹੈ, ਉਦੋਂ ਤੁਸੀਂ ਸਿਨੇਮੇ ਹਾਊਸ ਫੁੱਲ ਕਰ ਦਿੰਦੇ ਹੋ। ਅਸੀਂ ਕਿਸੇ ਭਾਸ਼ਾ ਦੇ ਖਿਲਾਫ ਨਹੀਂ ਮੈਂ ਬੋਲਦਾ, ਚੰਗੀ ਗੱਲ, ਹਰ ਬੰਦੇ ਨੂੰ ਹੱਕ ਹੈ, ਪਰ ਦੂਜੀ ਸਟੇਟ ਦਾ ਕਲਚਰ ਜਦੋਂ ਤੁਹਾਡੀ ਸਟੇਟ 'ਚ ਆਉਂਦਾ, ਤੁਸੀਂ ਕਹਿੰਦੇ ਨੇ ਵਾਹ ਜੀ ਵਾਹ, ਪੁਸ਼ਪਾ ਕਿਆ ਫਿਲਮ ਹੈ, ਬਾਹੂਬਲੀ ਕਿਆ ਫਿਲਮ ਹੈ, ਪਰ ਜਦੋਂ ਉਸ ਲੈਵਲ ਦੀ ਫਿਲਮ ਤੁਹਾਡੇ ਕੋਲੇ ਆਉਂਦੀ ਹੈ, ਫਿਰ ਤੁਹਾਨੂੰ ਐਂ ਲੱਗਦਾ ਵੀ ਅਸੀਂ ਕਿਵੇਂ ਬਣਾ ਲਈ। ਇਸ ਕਰਕੇ ਇਹ ਮਸਲਾ ਵੱਡਾ ਹੈ। ਮੈਂ ਸਮਝਦਾ ਕਿ ਤੁਹਾਨੂੰ ਆਪਣੀ ਮਾਂ ਬੋਲੀ ਦੇ ਸਿਨੇਮੇ ਨੂੰ ਪਿਆਰ ਕਰਨਾ ਚਾਹੀਦਾ। ਦੂਜੀ ਇੱਕ ਗੱਲ ਇਹ ਹੈ ਕਿ ਸਿਨੇਮੇ ਨੂੰ ਸਿਨੇਮੇ ਵਾਂਗ ਦੇਖੋ। ਇਹ ਸੋਚ ਕੇ ਜਾਓ ਕਿ ਮੈਂ ਸਿਨੇਮਾ ਦੇਖਣ ਜਾ ਰਿਹਾ, ਇਹ ਸੋਚ ਕੇ ਜਾਓ ਮੈਂ ਫਿਲਮ ਦੇਖਣ ਜਾ ਰਿਹਾ, ਇਹ ਸੋਚ ਕੇ ਨਾ ਜਾਓ ਵੀ ਪਤਾ ਨਹੀਂ ਮੈਂ ਕੀ ਆਲੋਕਾਰ ਚੀਜ਼ ਦੇਖਣ ਜਾ ਰਿਹਾ। ਨਾ, ਤੁਸੀਂ ਸੋਚ ਕੇ ਜਾਓ ਕਿ ਮੈਂ ਫਿਲਮ ਦੇਖਣ ਜਾ ਰਿਹਾ। ਮੈਂ ਥੀਏਟਰ ਕਰਦਾ ਰਿਹਾ, ਸਾਡੇ ਕੋਲੇ ਜਰਮਨ ਦਾ ਇੱਕ ਰਾਈਟਰ ਹੁੰਦਾ ਸੀ ਬਰੈਤੋਲਤ ਬ੍ਰੈਖਤ, ਅਸੀਂ ਬ੍ਰੈਖਤ ਦਾ ਨਾਟਕ ਕਰਦੇ ਰਹੇ ਹਾਂ। ਬ੍ਰੈਖਤ ਕਹਿੰਦਾ ਵੀ ਜਦੋਂ ਤੁਹਾਡਾ ਸੀਨ ਬਦਲ ਗਿਆ, ਤੁਸੀਂ ਕੱਪੜੇ ਬਦਲਣ ਲਈ ਪਿੱਛੇ ਜਾਂਦੇ ਹੋ, ਕਹਿੰਦੇ ਪਿੱਛੇ ਨਹੀਂ ਜਾਣਾ। ਤੁਸੀਂ ਜੇ ਮਤਲਬ ਪੁਲਿਸ ਵਾਲੇ ਦਾ ਰੋਲ ਕਰ ਰਹੇ ਹੋ, ਹੱਥ ਵਿੱਚ ਡੰਡਾ ਫੜਨਾ, ਸਿਰ ਤੇ ਉੱਥੇ ਟੋਪੀ ਪਈ ਹੈ, ਇਸ 'ਤੇ ਟੋਪੀ ਰੱਖ ਲਓ, ਲੋਕਾਂ ਨੂੰ ਪਤਾ ਲੱਗੇ ਪੁਲਿਸ ਵਾਲਾ ਇਹ। ਉਹ ਕਹਿੰਦਾ ਐਕਟਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਨਾ ਕਰੈਕਟਰ ਕਰ ਰਿਹਾ, ਮੈਂ ਰੋਲ ਕਰ ਰਿਹਾ, ਮੈਂ ਸੱਚੀ ਉਹ ਜ਼ਿੰਦਗੀ ਨਹੀਂ ਜਿਉ ਰਿਹਾ। ਸੋ ਇਸ ਕਰਕੇ ਮੈਂ ਇਹ ਉਦਾਹਰਨ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਸਿਨੇਮੇ ਨੂੰ ਸਿਨੇਮੇ ਵਾਂਗ ਦੇਖੋ। ਉਹ ਇੱਕ ਪਾਸੇ ਬੰਦੇ ਕਹੀ ਜਾਂਦੇ ਉਹ ਭਾਈ ਅਸੀਂ ਹਿਸਟਰੀ ਨਹੀਂ ਬਣਾਈ, ਅਸੀਂ ਹਿਸਟਰੀ ਦੀ ਕਹਾਣੀ ਨਹੀਂ ਹੈ, ਹਿਸਟਰੀ ਨਹੀਂ ਹੈ, ਤੁਸੀਂ ਫਿਰ ਕਹੀ ਜਾਂਦੇ ਹੋ ਆਹ ਫਲਾਣੇ ਨਾਲ ਮੈਚ ਨਹੀਂ ਕਰਦਾ, ਫਲਾਣੇ ਮੈਚ ਨਹੀਂ ਕਰਦਾ। ਸੋ ਮੈਂ ਉਹੀ ਬਸ ਬੇਨਤੀ ਕਰਦਾ ਕਿ ਜੇ ਤੁਹਾਡਾ ਕਲਚਰ, ਤੁਹਾਡੀ ਬੋਲੀ ਦੂਜੀਆਂ ਸਟੇਟਾਂ ਤੱਕ ਪਹੁੰਚ ਰਹੀ ਹੈ, ਦੂਜੇ ਮੁਲਕਾਂ ਤੱਕ ਪਹੁੰਚ ਰਹੀ ਹੈ, ਤਾਂ ਸਮਝਣਾ ਚਾਹੀਦਾ ਵੀ ਉਹ ਠੀਕ ਧੰਨ ਭਾਗ ਕੰਮ ਕਰ ਰਹੇ ਨੇ। ਜਿੰਨਾ ਤੁਸੀਂ ਅੱਜ ਜਿੰਨੀਆਂ ਸੇਵਾਵਾਂ ਦੇ ਰਹੇ ਹੋ, ਮੈਨੂੰ ਉਨੀਆਂ ਕੁ ਲੈ ਲੈਣੀਆਂ ਚਾਹੀਦੀਆਂ। ਤੁਸੀਂ ਅੱਜ 50% ਸੇਵਾਵਾਂ ਦੇ ਰਹੇ ਹੋ ਤੇ ਮੈਂ ਕਹਾਂ ਨਹੀਂ ਨਹੀਂ, ਇਹ ਤਾਂ ਬੰਦਾ ਗਲਤ, ਇਹਨੂੰ 80% ਦੇਣੀ ਚਾਹੀਦੀ ਇਹਨੂੰ। ਉਹ ਭਰਾਵਾ 50 ਤੱਕ ਕਬੂਲ ਕਰ ਲਓ। ਦੂਜੀ ਗੱਲ ਇਹ ਹੈ ਕਿ ਜਿਹੜੀਆਂ ਸਾਡੇ ਕੋਲ ਵੱਡੀਆਂ ਸਾਡੀਆਂ, ਜੇ ਆਪਾਂ ਧਰਮ ਦੀ ਗੱਲ ਕਰਦੇ ਹਾਂ, ਸੰਸਥਾਵਾਂ ਨੇ, ਫਿਰ ਉਹ ਫਿਲਮਾਂ ਬਣਾਉਣ ਨਾ, ਉਹ ਬਣਾਉਣ ਮਰਿਆਦਾ ਦੇ ਅਨੁਸਾਰ। ਜਿਹੜਾ ਬੰਦਾ ਰੌਲਾ ਪਾਉਂਦਾ ਉਹ 10 ਬੰਦੇ ਇਕੱਠੇ ਹੋ ਕੇ ਇੱਕ ਫਿਲਮ ਬਣਾਓ ਯਾਰ, ਸ਼ਾਰਟ ਫਿਲਮ ਬਣਾ ਲਓ। ਤੁਹਾਨੂੰ ਕਿਸੇ ਨੇ ਕਿਹਾ 2 ਘੰਟੇ ਬਣਾਉਣੀ ਹੈ, ਤੁਸੀਂ 15 ਮਿੰਟ ਦੀ ਫਿਲਮ ਬਣਾਓ। ਅਸੀਂ ਆਪਣੀ ਸੰਸਥਾ ਪਫਟਾ ਵੱਲੋਂ ਅਸੀਂ ਇੱਕ ਫੈਸਟੀਵਲ ਕਰਵਾਉਂਦੇ ਹੁੰਦੇ ਸੀ ਸ਼ਾਰਟ ਫਿਲਮਾਂ ਦਾ। ਉਹਦੇ ਵਿੱਚ ਇੱਕ ਬੰਦੇ ਨੇ ਸਾਨੂੰ 7 ਮਿੰਟ ਦੀ ਫਿਲਮ ਦਿਖਾਈ। ਭਾਜੀ ਸਿਰਫ ਇੰਨੀ ਫਿਲਮ ਸੀ, ਇੰਨਾ ਆਈਡੀਆ ਬੰਦੇ ਨੇ ਬੜੀ ਕਮਾਲ ਦੀ, ਪਟਿਆਲੇ ਤੋਂ ਸੱਜਣ ਆਏ ਸੀਗੇ, ਉਹਨਾਂ ਨੇ ਇੰਨੀ ਕਮਾਲ ਦੀ ਫਿਲਮ ਬਣਾਈ ਵੀ ਦੋ ਸਰਦਾਰ ਬੰਦੇ ਖੜ੍ਹੇ ਨੇ, ਇੱਕ ਭਈਆ ਰਿਕਸ਼ਾ ਲੈ ਕੇ ਆਉਂਦਾ, ਰਿਕਸ਼ੇ 'ਚ ਬਹਿੰਦੇ ਨੇ ਤੇ ਉਹ 5 ਮਿੰਟ ਰਿਕਸ਼ੇ 'ਚ ਬਹਿੰਦੇ ਮੈਂ ਜਾਂਦੇ ਨੇ ਤੇ ਉਹ ਰਿਕਸ਼ੇ 'ਚ ਜੋ ਗੱਲਾਂ ਕਰਦੇ ਨੇ ਉਹ ਭਈਆ ਸੁਣਦਾ ਹੈ।
ਜੋ ਗੱਲਾਂ ਕਰਦੇ ਨੇ। ਤੇ ਜਦੋਂ ਉਹ ਉਤਰਦੇ ਨੇ, ਉਹ ਕਹਿੰਦਾ ਵੀ ਕਿੰਨੇ ਪੈਸੇ? ਉਹ ਕਹਿੰਦਾ ਸਰਦਾਰ ਜੀ 20 ਰੁਪਏ। ਉਹ ਕਹਿੰਦੇ 20? ਕਹਿੰਦਾ ਸਰਦਾਰ ਜੀ ਬਣਦੇ 30 ਆ, ਤੁਸੀਂ 20 ਦੇ ਦਿਓ। ਉਹ ਕਹਿੰਦਾ ਤੈਨੂੰ ਪਤਾ 20 ਬਹੁਤ ਜ਼ਿਆਦੇ ਆ। ਕਹਿੰਦਾ ਜੋ ਦੇਣੇ ਦੇ ਦਿਓ। ਉਹ ਕਹਿੰਦਾ ਤੂੰ ਐਂ ਕਿਵੇਂ ਮੰਨ ਗਿਆ ਵੀ ਜੋ ਦੇਣੇ ਦੇ ਦਿਓ? ਉਹ ਕਹਿੰਦਾ ਜੀ ਮੈਂ ਨਵਾਂ ਆਇਆ, ਮੇਰਾ ਅੱਜ ਪਹਿਲੇ ਦਿਨ ਹੈ ਇੱਥੇ ਤੇ ਮੈਂ ਬਿਹਾਰ ਤੋਂ ਆਇਆ। ਮੇਰੇ ਬਾਬੂ ਜੀ ਕਹਿੰਦਾ ਪਟਨਾ ਸਾਹਿਬ ਦੇ ਬਾਹਰ ਨਾ ਰੇਹੜੀ ਲਾਉਂਦੇ ਹੁੰਦੇ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਬੇਟਾ ਤੂੰ ਇੱਕ ਉਹ ਸਟੇਟ ਜਾ ਰਿਹਾ ਜਿਹੜੀ ਗੁਰੂਆਂ ਦੀ ਸਟੇਟ ਹੈ, ਸਿੱਖਾਂ ਦੀ ਸਟੇਟ ਹੈ, ਸਰਦਾਰਾਂ ਦੀ ਸਟੇਟ ਹੈ, ਪੰਜਾਬੀਆਂ ਦੀ ਸਟੇਟ ਹੈ, ਉੱਥੇ ਭੁੱਖਾ ਨਹੀਂ ਕੋਈ ਮਰਦਾ। ਸਰਦਾਰ ਬੰਦਾ ਜਿਹੜਾ ਹੋਊਗਾ ਨਾ, ਪੰਜਾਬੀ ਜਿਹੜਾ ਬੰਦਾ ਹੋਊਗਾ, ਤੂੰ ਉਹਨੂੰ ਸਲੂਟ ਕਰਨਾ ਹੈ। ਉਹ ਧੰਨ ਭਾਗ ਬੰਦੇ ਨੇ। ਗੁਰੂ ਗੋਬਿੰਦ ਸਿੰਘ ਦਾ ਕਹਿੰਦਾ ਜਨਮ ਬੇਸ਼ੱਕ ਸਾਡੀ ਸਟੇਟ 'ਚ ਹੋਇਆ ਸੀਗਾ, ਪਰ ਉੱਥੇ ਗਏ, ਉਹਨਾਂ ਨੇ ਇੱਕ ਐਸੀ ਕੌਮ ਤਿਆਰ ਕੀਤੀ। ਮੈਨੂੰ ਤਾਂ ਐਂ ਦੱਸਿਆ ਸੀ ਜੋ ਤੁਸੀਂ ਦੇ ਦੋਗੇ, ਕਹਿੰਦਾ ਮੈਂ ਲੈ ਲੂੰਗਾ। ਉਹ ਬੰਦਿਆਂ ਨੇ 10 ਰੁਪਏ ਦਿੱਤੇ ਸੀ, ਬਾਅਦ 'ਚੋਂ ਕਹਿੰਦਾ ਉਹਨੂੰ 30 ਰੁਪਏ ਦੇ। ਉਹ ਕਹਿੰਦਾ ਕਿਉਂ? ਉਹ ਕਹਿੰਦਾ ਬੇਵਕੂਫ ਹੈ, ਤਾਂ ਮੂੰਹ ਤੇ ਚਪੇੜ ਮਾਰ ਕੇ ਏਡੀ ਵੱਡੀ ਗੱਲ ਕਹਿ ਗਿਆ ਆਪਾਂ ਨੂੰ। ਆਪਣੇ ਕੋਲ ਜਿਹੜੀ ਚੀਜ਼ ਹੈ ਆਪਾਂ ਉਹ ਚੀਜ਼ ਨੂੰ ਸਾਂਭ ਨਹੀਂ ਸਕੇ, ਇਹ ਬੰਦਾ ਸਾਨੂੰ ਸਿੱਖਿਆ ਦੇ ਰਿਹਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀਰਿਆ ਕਿ ਜੋ ਬੰਦਾ ਜਿੰਨਾ ਕੰਮ ਕਰ, ਪਰਿਵਾਰ ਦੇ ਵਿੱਚ ਇੱਕ ਬੰਦਾ 20% ਕੰਮ ਕਰਦਾ ਹੈ, ਇੱਕ 70 ਕਰਦਾ, ਇੱਕ 80 ਕਹਿੰਦਾ, ਮੈਂਬਰ ਤਾਂ ਪਰਿਵਾਰ ਦਾ ਹੀ ਨਾ ਉਹ। ਸੋ ਇਸ ਕਰਕੇ ਪੰਜਾਬੀ ਮਾਂ ਬੋਲੀ ਲਈ ਸੱਚੀ ਕੰਮ ਕਰਨ ਦੀ ਲੋੜ ਹੈ। ਪੰਜਾਬੀ ਸਿਨੇਮਾ ਵੱਡਾ ਹੋ ਰਿਹਾ, ਅੱਜ ਕਾਰਪੋਰੇਟ ਸਾਡੇ ਮਗਰ ਪਏ ਹੋਏ ਨੇ। ਇਹ ਗੱਲ ਸਾਨੂੰ ਸਮਝਣ ਦੀ ਲੋੜ ਹੈ, ਕਿਉਂਕਿ ਬੰਬੇ ਇੰਡਸਟਰੀ ਦੀ ਜਦੋਂ ਫਿਲਮ ਆਉਂਦੀ ਸੀ, ਕਾਰਪੋਰੇਟ ਜਿਹੜੀ ਫਿਲਮਾਂ ਬਣਾਉਂਦਾ ਵੱਡੀਆਂ ਵੱਡੀਆਂ, ਉਹਨਾਂ ਨੂੰ ਹੁਣ ਪੁੱਛਣਾ ਪੈ ਰਿਹਾ ਕਿ ਪੰਜਾਬੀ ਫਿਲਮ ਵੱਡੀ ਕਿਹੜੀ ਰਿਲੀਜ਼ ਹੋ ਰਹੀ ਹੈ। ਅੱਗੇ ਅਸੀਂ ਪੁੱਛਦੇ ਸੀ ਵੀ ਕਿਹੜੀ ਰਿਲੀਜ਼ ਹੋ ਰਹੀ ਹੈ, ਅਸੀਂ ਨਾਲ ਤਾਂ ਲਾਈਏ। ਸੋ ਇਸ ਕਰਕੇ ਕਾਰਪੋਰੇਟ ਦਾ ਮੇਰਾ ਯਤਨ ਹੈ ਕਿ ਜਿਹੜੇ ਲੋਕਲ ਚੀਜ਼ਾਂ ਬਣ ਰਹੀਆਂ ਨੇ ਸਟੇਟ ਲੈਵਲ ਤੇ, ਉਹ ਖਤਮ ਕੀਤੀਆਂ ਜਾਣ, ਇਹ ਤੋਂ ਬਚਣ ਦੀ ਲੋੜ ਹੈ।
ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਕੁਆਂਟੀਟੀ ਤੋਂ ਕੁਆਲਿਟੀ ਵੱਲ ਵੱਧ ਗਿਆ ਪੰਜਾਬੀ ਸਿਨੇਮਾ, ਕੰਟੈਂਟ ਬਹੁਤ ਵਧੀਆ ਆ ਰਿਹਾ, ਕੋਈ ਸ਼ੱਕ ਨਹੀਂ। ਜਿਵੇਂ ਹੁਣ ਜਿਹੜੀਆਂ ਆਪਾਂ ਹਿੰਦੀ ਕੰਟੈਂਟ ਦੀ ਗੱਲ ਕਰੀਏ ਤਾਂ OTT ਤੇ ਬਹੁਤ ਵਾਸਟ ਕੰਟੈਂਟ ਪਿਆ, ਬੜਾ ਵਧੀਆ ਹੈਗਾ। ਉੱਥੋਂ ਬਹੁਤ ਸਾਰੇ ਐਕਟਰਾਂ ਨੂੰ ਜਿਹੜਾ ਹੈਗਾ ਮੌਕਾ ਮਿਲ ਗਿਆ, ਉਹ ਉੱਥੇ ਛਾ ਗਏ ਨੇ ਉੱਥੋਂ। ਤੇ ਹੁਣ ਪੰਜਾਬੀ ਦੇ ਵਿੱਚ ਵੀ ਆਪਾਂ ਗੱਲ ਕਰੀਏ ਤਾਂ ਹਜੇ ਸਫ਼ਰ ਹੋਰ ਲੰਬਾ ਹੈ, ਤੇ ਕੀ ਲੱਗਦਾ ਕਿ ਅਜੇ ਇਸ ਗਤੀ ਦੇ ਨਾਲ ਚੱਲ ਰਿਹਾ ਸਭ ਕੁਝ, ਕਿੰਨੇ ਕੁ ਟਾਈਮ ਤੱਕ ਜਿਹੜਾ ਸਾਰਾ ਕੁਝ ਹੋ ਜਾਊਗਾ?
ਨਹੀਂ, ਬਿਲਕੁਲ ਠੀਕ ਚੱਲ ਰਿਹਾ। ਸਾਡੇ ਕੋਲੇ ਪੰਜਾਬੀ ਦੇ OTT ਸਾਡੇ ਕੋਲੇ ਆ ਗਏ, ਸੋ ਅੱਛੀ ਗੱਲ ਹੈ। ਵਰਲਡ ਵਾਈਡ ਲੈਵਲ ਤੇ ਸਾਡੇ ਕੋਲੇ ਸਾਡੇ ਮੇਕਰਸ ਨੂੰ ਨਵੀਆਂ ਓਪਰਚੁਨਿਟੀਜ਼ ਮਿਲੀਆਂ ਨੇ। ਸੋ ਸਾਡੇ ਆਰਟਿਸਟਾਂ ਨੂੰ ਕੰਮ ਮਿਲਿਆ, ਟੈਕਨੀਸ਼ੀਅਨਸ ਨੂੰ ਕੰਮ ਮਿਲਿਆ। ਬਸ ਇੱਕੋ ਮਸਲਾ ਹੈ, ਜਦੋਂ ਸਾਡੇ ਕੋਲ ਸਾਰੇ ਟੈਕਨੀਸ਼ੀਅਨ ਤੁਹਾਡੇ ਹੋ ਗਏ, ਸਾਰਾ ਉਹ ਤੁਹਾਡੇ ਕਲਚਰ ਨੂੰ ਸਮਝਦੇ ਨੇ, ਤੁਸੀਂ ਉਦੋਂ ਹੋਰ ਚੀਜ਼ਾਂ ਵਧੀਆ ਚੀਜ਼ਾਂ ਬਣਾਉਣ ਲੱਗ ਜਾਓਗੇ। ਇੰਨੀ ਮਸਲਾ ਹੈ।
ਜੀ, ਆਖਰੀ ਸਵਾਲ ਜੀ, ਜਿਹੜਾ ਸ਼ੂਟਿੰਗਾਂ ਹੁੰਦੀਆਂ ਵੱਖ-ਵੱਖ ਲੋਕੇਸ਼ਨਸ ਤੇ, ਜਿਹੜਾ ਕਸ਼ਮੀਰ ਘਟਨਾ ਹੋਈ ਹੈ ਪਹਿਲਗਾਮ ਵਿਖੇ, ਉਹਦੇ ਨਾਲ ਕੀ ਲੱਗਦਾ ਹੈ? ਕਿਉਂਕਿ ਪੰਜਾਬੀ ਫਿਲਮਾਂ ਵੀ ਉੱਥੇ ਬਣਦੀਆਂ ਸੀਗੀਆਂ ਜਾਂ ਬਣਨਗੀਆਂ, ਪਰ ਜੋ ਕੁਛ ਇਹ ਹੁੰਦਾ ਇਹਦੇ ਨਾਲ ਝਟਕਾ ਕਿੰਨਾ ਕੁ ਲੱਗਦਾ ਤੁਹਾਨੂੰ? ਬਤੌਰ ਇੱਕ ਅਦਾਕਾਰ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ?
ਦੇਖੋ ਭਾਜੀ, ਫਿਲਮ ਇੱਕ ਬਿਜ਼ਨਸ ਹੈ, ਪਰ ਜਿਹੜਾ ਇਹ ਕਾਂਡ ਹੋਇਆ ਨਾ ਜੀ, ਕਸ਼ਮੀਰ ਵਾਲਾ ਇਹ ਕਾਂਡ ਹੋਇਆ ਭਾਜੀ, ਇਹ ਬਹੁਤ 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 ਮੰਦਭਾਗੀ ਘਟਨਾ ਹੈ।
ਇਹ ਨਹੀਂ ਸੀ ਹੋਣਾ ਚਾਹੀਦਾ। ਮੈਂ ਕਹਿੰਦਾ ਇਹਦੇ ਪਿੱਛੇ ਜੋ ਵੀ ਹੈ, ਬਹੁਤ ਗਲਤ ਕੰਮ ਹੋਇਆ, ਇਨਸਾਨੀਅਤ ਦਾ ਸ਼ਰੇਆਮ ਘਾਣ ਹੋਇਆ। ਭਾਜੀ, ਉਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ ਸੀ ਜਿਨ੍ਹਾਂ ਲੋਕਾਂ ਨੂੰ ਬੇਰਹਿਮੀ ਨਾਲ ਮਾਰਿਆ ਗਿਆ, ਉਹ ਕੋਈ ਕਸੂਰ ਨਹੀਂ ਸੀ ਕਿਸੇ ਦਾ। ਦੂਜਾ ਸਭ ਤੋਂ ਵੱਡਾ ਮਸਲਾ ਹੈ, ਉਹ ਕਾਂਡ ਹੋਣ ਤੋਂ ਬਾਅਦ ਉਹ ਲੋਕਾਂ ਦੀ ਜੋ ਮਨਸ਼ਾ ਸੀ, ਉਹਨੂੰ ਐਡੀ ਬੁਰੇ ਤਰੀਕੇ ਨਾਲ ਉਭਾਰਿਆ ਜਾ ਰਿਹਾ ਅੱਜ ਮੀਡੀਆ ਦੇ ਰਾਹੀਂ। ਮਤਲਬ ਸਾਡਾ ਤਾਂ ਚਾਹੇ ਅਸੀਂ ਹਿੰਦੂ ਹਾਂ, ਚਾਹੇ ਸਿੱਖ ਹਾਂ, ਚਾਹੇ ਮੁਸਲਮਾਨ, ਚਾਹੇ ਈਸਾਈ ਇਸ ਮੁਲਕ 'ਚ ਰਹਿੰਦੇ ਨੇ, ਭਾਜੀ ਸਾਡਾ ਤਾਂ ਇੱਕ ਦੂਜੇ ਨਾਲ ਐਡੀ ਕਮਾਲ ਦੀ ਸਾਂਝ ਰਹੀ ਹੈ, ਪਿਆਰੀ ਸਾਂਝ ਰਹੀ ਹੈ। ਜਦੋਂ 47 ਵਰਗੀ ਮੰਦਭਾਗੀ ਘਟਨਾ ਵਾਪਰੀ, ਉਦੋਂ ਵੀ ਲੋਕਾਂ ਨੇ ਆਪਣੇ ਆਪਣੇ ਪਿਆਰਿਆਂ ਨੂੰ ਇੱਕ ਲੋਕ ਸੀ ਜਿਹੜੇ ਵੱਢਣ ਟੁੱਕਣ ਲੱਗੇ ਹੋਏ ਸੀ, ਇੱਕ ਬੰਦੇ ਲੁਕੋ ਕੇ ਆਪਣੇ ਘਰ ਰੱਖ ਰਹੇ ਵੀ ਸਾਡੇ ਬੰਦੇ ਆ। ਕਈ ਬੰਦੇ ਆਪ ਮਰ ਗਏ ਯਾਰ। ਜਿਵੇਂ ਹੁਣ ਇਹੀ ਗੱਲ ਅੱਜ 2025 'ਚ ਹੋਈ ਹੈ, ਉਹ ਬੰਦਾ ਜਿਹੜਾ ਖੱਚਰ ਚਲਾਉਣ ਵਾਲਾ ਬੰਦਾ ਸੀਗਾ, ਉਹ ਬੰਦਾ ਰਫਲ ਖੋਹਦਾ ਵੀ ਕਿਉਂ ਮਾਰ ਰਹੇ ਆ ਇਹਨਾਂ ਨੂੰ, ਤੇ ਉਹ ਬੰਦਾ ਆਪ ਮਾਰਿਆ ਜਾਂਦਾ। ਭਾਜੀ, ਇਹ ਇਨਸਾਨੀਅਤ ਹੁੰਦੀ ਹੈ। ਸੋ ਇਸ ਕਰਕੇ ਮੈਨੂੰ ਤਾਂ ਲੱਗਦਾ ਇਹਦੇ ਵੀ ਆਉਣ ਵਾਲੇ ਸਮੇਂ 'ਚ ਫਿਲਮਾਂ ਬਣਨਗੀਆਂ। ਸੋ ਇਨਸਾਨੀਅਤ ਨੂੰ ਜਿਉਂਦੇ ਰੱਖਣਾ ਸਭ ਤੋਂ ਵੱਡੀ ਗੱਲ ਹੈ। ਜਿਹੜਾ ਨਾ ਕੋਈ ਫਿਲਮ ਲਾਈਨ ਨਾਲ ਜੁੜਿਆ ਬੰਦਾ ਹੈ, ਮੈਨੂੰ ਲੱਗਦਾ ਨਾ ਤਾਂ ਉਹਨਾਂ ਦਾ ਕੋਈ ਧਰਮ ਹੈ, ਨਾ ਉਹਨਾਂ ਦੀ ਕੋਈ ਜਾਤ ਹੈ, ਨਾ ਕੋਈ ਮੁਲਕ ਹੈ। ਭਾਜੀ, ਸਾਡੇ ਲਈ ਤਾਂ ਸਾਰੀ ਧਰਤੀ ਸਾਡੀ ਕਰਮ ਭੂਮੀ ਹੈ। ਅਸੀਂ ਕੈਨੇਡਾ 'ਚ ਵੀ ਫਿਲਮ ਸ਼ੂਟ ਕਰਨ ਜਾਂਦੇ ਹਾਂ, ਅਸੀਂ ਕਸ਼ਮੀਰ 'ਚ ਵੀ ਜਾਂਦੇ ਹਾਂ, ਅਸੀਂ ਹੋਰ ਅਲੱਗ-ਅਲੱਗ ਜਗ੍ਹਾ ਮੁਲਕਾਂ 'ਚ ਸ਼ੂਟਿੰਗ ਕਰਨ ਜਾਂਦੇ ਹਾਂ। ਸਾਡੇ ਲਈ ਸਾਡੀ ਕਰਮ ਭੂਮੀ ਬਹੁਤ ਵੱਡੀ ਹੈ। ਸੋ ਇਸ ਕਰਕੇ ਬਿਜ਼ਨਸ ਗੱਲ ਬਾਅਦ ਦੀ ਹੈ, ਸਭ ਤੋਂ ਪਹਿਲਾਂ ਇਨਸਾਨੀਅਤ ਚੀਜ਼ ਹੈ ਕਿ ਅਸੀਂ ਫਿਲਮਾਂ ਰਾਹੀਂ ਵੀ, ਤੁਸੀਂ ਚੱਕ ਕੇ ਦੇਖ ਲਓ, ਸਿਨੇਮੇ ਨੇ ਹਮੇਸ਼ਾ ਮੁਹੱਬਤਾਂ ਵੰਡੀਆਂ ਭਾਜੀ, ਸਿਨੇਮੇ ਨੇ ਹਮੇਸ਼ਾ ਨਫ਼ਰਤ ਨੂੰ ਨਕਾਰਿਆ। ਜਿਹੜਾ ਬੰਦਾ ਨੈਗੇਟਿਵ ਸੀ, ਨਫ਼ਰਤ ਕਰਦਾ ਸੀ, ਅਖੀਰ 'ਚ ਉਹਨੂੰ ਆ ਕੇ ਫਿੱਟ ਲਾਹਨਤਾਂ ਪਈਆਂ ਤੇ ਉਹ ਬੰਦੇ ਨੇ ਮਾਫੀ ਮੰਗੀ, ਮੇਰੇ ਤੋਂ ਗਲਤੀ ਹੋ ਗਈ। ਸੋ ਸਿਨੇਮਾ ਤਾਂ ਮੁਹੱਬਤਾਂ ਵੰਡਣ ਵਾਲੀ ਚੀਜ਼ ਹੈ। ਸੋ ਅੱਜ ਤੁਸੀਂ ਸਿਨੇਮੇ ਨੂੰ ਵੀ ਇਸ ਤਰੀਕੇ ਨਾਲ ਯੂਟੀਲਾਈਜ਼ ਕਰਨਾ ਚਾਹੁੰਦੇ ਹੋ ਵੀ ਸਿਨੇਮਾ ਵੀ ਨਫ਼ਰਤ ਵੰਡੇ। ਸੋ ਇਹ ਗੱਲ ਨਹੀਂ ਹੈ ਜੀ। ਇਹ ਸਮੇਂ ਦਾ ਕਹਿੰਦੇ ਜਿਹੜਾ ਪਹੀਆ ਉਹ ਕਦੇ ਪੁੱਠਾ ਨਹੀਂ ਗਿਰਦਾ ਹੁੰਦਾ। ਸੋ ਸਿਨੇਮਾ ਮੁਹੱਬਤਾਂ ਵੰਡਣ ਵਾਲੀ ਚੀਜ਼ ਹੈ। ਬੜੀ ਮੰਦਭਾਗੀ ਘਟਨਾ ਹੈ। ਅਸੀਂ ਚਾਹੁੰਦੇ ਸੀ ਕਿ ਸਾਰੇ ਬਾਰਡਰ ਖੁੱਲ੍ਹਣ, ਸਾਰੇ ਇੱਕ ਦੂਜੇ ਨੂੰ ਪਿਆਰ ਕਰਨ, ਇੱਕ ਦੂਜੇ ਦੇ ਮੁਲਕਾਂ ਜਾ ਕੇ ਫਿਲਮਾਂ ਬਣਾਈਏ। ਸੋ ਇਹ ਪਿਆਰ ਮੁਹੱਬਤ ਹੁਣ ਸਾਡੇ ਭੈਣ ਭਰਾ ਨੇ ਸਾਰੇ ਬਾਰਡਰਾਂ ਦੂਜੇ ਮੁਲਕਾਂ 'ਚ ਦੇਖਦੇ ਨੇ ਅਸੀਂ, ਦੂਜੇ ਮੁਲਕਾਂ 'ਚ ਬਾਰਡਰ 'ਤੇ ਲਿਖਿਆ ਹੁੰਦਾ, ਅੱਛਾ ਕਹਿੰਦੇ ਕ੍ਰਾਸ ਕਰਕੇ ਕਹਿੰਦੇ ਬਾਰਡਰ ਸੀ, ਕਹਿੰਦੇ ਹਾਂ ਬਾਰਡਰ ਸੀ। ਤੇ ਇੱਥੇ ਅਸੀਂ ਐਡੀਆਂ ਐਡੀਆਂ ਤੋਪਾਂ ਬੀੜੀਆਂ ਬੈਠੇ ਕੀ ਕੱਢਣ ਲੱਗੇ ਹਾਂ? ਸਾਨੂੰ ਪਤਾ ਹੈ ਸਾਡੇ ਹਾਲ ਕਿਹੋ ਜਿਹੇ ਹੋਏ ਹੋਏ ਨੇ। ਅਸੀਂ ਜੰਗਾਂ, ਜਿਨ੍ਹਾਂ ਮੁਲਕਾਂ ਨੇ ਜੰਗਾਂ ਲੜੀਆਂ ਅੱਜ ਤੱਕ, ਉਹ ਇਤਿਹਾਸ ਦੱਸਦਾ ਉਹ ਮੁਲਕ ਤਬਾਹ ਹੋਏ ਨੇ ਭਾਈ। ਜੰਗਾਂ 'ਚੋਂ ਕਿਸੇ ਨੇ ਕੀ ਕੱਢਿਆ? ਇਨਸਾਨੀਅਤ ਦਾ ਘਾਣ ਹੋਇਆ ਹਮੇਸ਼ਾ। ਸੋ ਇਹ ਮਸਲਾ ਹੈ ਜੀ, ਸਾਡੇ ਲਈ ਤਾਂ ਉਹ ਘਟਨਾ ਬਹੁਤ ਮੰਦਭਾਗੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ Malkeet Rauni ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਇਸ ਜਿਹੜਾ ਚੰਡੀਗੜ੍ਹ ਫਿਲਮ ਐਂਡ ਮਿਊਜ਼ਿਕ ਫੈਸਟੀਵਲ ਹੈ ਇਹਦੇ ਬਾਰੇ ਵੀ ਕਿਹਾ ਤੇ ਪੰਜਾਬੀ ਫਿਲਮਾਂ ਦਾ ਜਿਹੜਾ ਜਿਸ ਤਰ੍ਹਾਂ ਦੇ ਨਾਲ ਜਿਹੜੀਆਂ ਤਰੱਕੀ ਹੋ ਰਹੀ ਹੈ ਉਸ ਬਾਰੇ ਵੀ ਬੋਲੇਂਗੇ ਨੇ, ਸਪੈਸ਼ਲੀ ਪਹਿਲਗਾਮ ਵਿਖੇ ਅੱਤਵਾਦੀ ਹਮਲੇ ਤੇ ਵੀ ਆਪਣੀ ਟਿੱਪਣੀ ਦਿੱਤੀ ਹੈ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.